ਝੂਠ ਬੋਲ ਕੇ ਅੰਦਰ ਬੁਲਾਇਆ, ਗੇਟ ਲਾ ਕੇ। ਫਿਰ ਮੈਨੂੰ ਨਹੀਂ ਪਤਾ ਉਹਨੇ ਕੀ ਕੀਤਾ ਕੀ ਨਹੀਂ।
ਕੀ ਪੂਰੀ ਗੱਲਬਾਤ ਕੀ ਹੋਈ, ਦੱਸੋ ਮਾੜੀ।
ਇਹ ਜਿਹੜੀ ਬੱਚੀ ਸੀ, ਘਰੋਂ ਕਿੰਨੇ ਵਜੇ ਗਈ ਸੀਗੀ ਔਰ ਤੁਹਾਨੂੰ ਕਿੰਨੇ ਵਜੇ ਪਤਾ ਲੱਗਾ ਕਿ ਉਹ ਘਰ ਨਹੀਂ ਪਹੁੰਚੀ ਹੈਗੀ?
ਇਹ ਸਾਢੇ ਚਾਰ ਵਜੇ ਗੁੜੀਆ ਮੇਰੀ ਇੱਧਰੋਂ, ਅਸੀਂ ਸਾਢੇ ਚਾਰ ਵਜੇ ਗੁੜੀਆ ਨੂੰ ਦੇਖਿਆ ਸੀ ਬਾਏ ਕੈਮਰਾ ਵੀ ਇੱਧਰ ਜਾਂਦੀ ਪਈ ਹੈ। ਜਾ ਕੇ ਫਿਰ ਅਸੀਂ ਦੂਜੇ ਕੈਮਰੇ ਤੋਂ ਵੀ ਦੇਖਿਆ, ਇਹਨਾਂ ਦੇ ਅੰਦਰ ਜਾ ਰਹੀ ਹੈ ਉਹ। ਤੇ ਉਸ ਤੋਂ ਬਾਅਦ ਅਸੀਂ ਕਾਫੀ ਟਾਈਮ ਤੱਕ ਦੇਖਦੇ ਰਹੇ ਹਾਂ, ਘੰਟਾ ਇੱਕ ਪੂਰਾ ਗੁੜੀਆ ਬਾਹਰ ਨਹੀਂ ਆਈ। ਫਿਰ ਅਸੀਂ
ਜਿਹੜੀ ਇੱਕ ਸਵਾਲ ਟੋਕਣਗਾ, ਮਹੱਲੇ ਵਾਲੇ ਦਾ ਕਹਿਣਾ ਇਹਦਾ ਇਹ ਫੈਮਿਲੀ ਵਿੱਚ ਸੀ, ਰਿਸ਼ਤੇਦਾਰ ਵੀ ਪੈਂਦੀ ਸੀ ਕੋਈ ਉਹਨਾਂ ਨਾਲ?
ਨਹੀਂ, ਰਿਸ਼ਤੇਦਾਰੀ ਨਹੀਂ ਸੀ ਸਾਡੀ
ਨਹੀਂ। ਅੱਛਾ ਜੀ।
ਕਿ ਲੜਕੀ ਦਾ ਫਰੈਂਡ ਸਰਕਲ ਸੀਗਾ ਇੱਥੇ ਕੋਈ ਉਹਨਾਂ ਦੀ?
ਕੋਈ ਵੀ ਰਿਸ਼ਤੇਦਾਰ। ਹਾਂ, ਫਰੈਂਡ ਸੀਗੀ ਇਹਦੀ।
ਇਹਨਾਂ ਦੀ ਵੀ ਕੋਈ ਬੇਟੀ ਬੂਟੀ ਸੀਗੀ ਜਿਨ੍ਹਾਂ ਦੇ ਨਾਲ ਉਹ?
ਹਾਂ, ਫਰੈਂਡ ਸੀਗੀ, ਉਹ ਡੇਲੀ ਸਾਡੇ ਘਰ ਹੀ ਆ ਕੇ ਰਹਿੰ- ਬੈਠੀ ਰਹਿੰਦੀ ਸੀਗੀ।
ਚਲੋ ਦੱਸੋ, ਅੱਗੇ ਦੱਸੋ ਤੁਸੀਂ ਫਿਰ।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਜੀ?
ਤੇ ਉਹ ਗੁੜੀਆ ਮੇਰੀ ਡੇਲੀ ਸ਼ਾਮ ਨੂੰ ਉਹਨੂੰ ਬੁਲਾਉਣ ਆਂਦੀ ਸੀਗੀ। ਜਦੋਂ ਅਸੀਂ ਕਿੱਥੇ ਬਾਈ ਚਾਂਸ ਸਬਜ਼ੀ ਵਗੈਰਾ ਲੈਣ ਚਲੇ ਜਾਣਾ ਮੈਂ ਆਪਣੇ ਬੇਟੇ ਦੇ ਨਾਲ, ਤੇ ਇਹਦੇ ਕੋਲ ਆ ਜਾਂਦੀ ਸੀ, ਇਹਨੂੰ ਬੁਲਾ ਕੇ ਲੈ ਜਾਂਦੀ ਸੀ। ਫਿਰ ਦੋਨੋਂ ਭੈਣਾਂ ਬੈਠੀਆਂ ਖੇਡਦੀਆਂ ਰਹਿੰਦੀਆਂ ਸੀ ਘਰ। ਤੇ ਇਹ ਉਹਨੂੰ ਬੁਲਾਣੇ ਆਈ ਸੀਗੀ ਵੀ ਆ ਜਾ ਮੰਮੀ ਹੈ ਨੀ ਗੇ, ਚੱਲ ਆਪਾਂ ਬੈਠੀਏ, ਖੇਡਦੇ ਆਂ ਨਾਲੇ ਪੜ੍ਹਦੇ ਆਂ। ਤੇ ਉਹਨੇ ਝੂਠ ਬੋਲ ਕੇ ਇਹਨੂੰ ਅੰਦਰ ਬੁਲਾਇਆ ਵੀ ਮੇਰੀ ਕੁੜੀ ਅੰਦਰ ਬੈਠੀ ਹੈ, ਤੂੰ ਆ ਜਾ, ਨਹੀਂ ਤਾਂ ਮੇਰੀ ਕੁੜੀ ਕਦੀ ਇਹਨਾਂ ਦੇ ਅੰਦਰ ਨਹੀਂ ਜਾਂਦੀ ਸੀ।
ਮਤਲਬ ਝੂਠ ਬੋਲ ਕੇ ਬੁਲਾਇਆ ਗਿਆ?
ਝੂਠ ਬੋਲ ਕੇ ਵੀ ਅੰਦਰ ਬੈਠੀ ਹੈ।
ਮਤਲਬ ਆਪਣੀ ਬੇਟੀ ਦਾ ਇਸ਼ਾਰਾ, ਉਹਨੂੰ ਇੰਨੀ ਸ਼ਰਮ ਨਹੀਂ, ਮੇਰੀ ਵੀ ਬੇਟੀ ਹੈ ਦੋ ਰਹੀ ਹੈ।
ਹਾਂ, ਉਹਨੂੰ ਅੰਦਰ ਬੁਲਾਇਆ, ਨਹੀਂ ਤਾਂ ਉਹ ਜੇ ਉਹਨੇ ਕਿਹਾ ਹੁੰਦਾ ਨਾ ਵੀ ਉਹ ਹੈ ਨੀ ਗੀ, ਤਾਂ ਮੇਰੀ ਕੁੜੀ ਕਿਵੇਂ ਅੰਦਰ ਚਲੀ ਜਾਂਦੀ ਹੈ ਇਹਦੇ ਕੋਲ?
ਹੂੰ ਹੂੰ
ਕਦੀ ਨਹੀਂ ਜਾਣਾ ਸੀ। ਇਹਨੇ ਝੂਠ ਬੋਲ ਕੇ ਅੰਦਰ ਬੁਲਾਇਆ, ਗੇਟ ਲਾ ਕੇ। ਫਿਰ ਮੈਨੂੰ ਨਹੀਂ ਪਤਾ ਉਹਨੇ ਕੀ ਕੀਤਾ ਕੀ ਨਹੀਂ, ਪਰ ਅਸੀਂ ਕੈਮਰੇ 'ਚ ਦੇਖਿਆ ਕੁੜੀ ਜਦੋਂ ਅੰਦਰ ਜਾਂਦੀ, ਇਹ ਮੁੱਕਰ ਗਿਆ। ਅਸੀਂ ਆਏ ਆਂ ਇਹਦੇ ਕੋਲ, ਅਸੀਂ ਕਿਹਾ ਸਾਡੇ ਕੋਲ ਵੀਡੀਓ ਹੈਗੀ ਹੈ, ਕੁੜੀ ਅੰਦਰ ਜਾ ਰਹੀ ਹੈ।
ਹੂੰ
ਕਹਿੰਦਾ ਨਹੀਂ, ਕੁੜੀ ਤਾਂ ਇੱਥੇ ਗੇਟ ਤੋਂ ਹੀ ਮੁੜ ਗਈ। ਕੁੜੀ ਨੂੰ ਮੈਂ ਕਿਹਾ ਮੇਰੀ ਕੁੜੀ ਹੈ ਨਹੀਂ ਗੀ, ਉਹ ਤਾਂ ਚਲੀ ਗਈ ਸੀ। ਫਿਰ ਮੈਂ ਕਿਹਾ ਕਿੱਥੇ ਗਈ? ਕਹਿੰਦਾ ਇੱਧਰ ਨੂੰ ਮੁੜੀ ਹੈ। ਦੂਸਰੇ ਕੈਮਰੇ ਵਿੱਚ ਤਾਂ ਕੁੜੀ ਦਿਖੀ ਨਹੀਂ ਸਾਨੂੰ ਉੱਧਰ ਨੂੰ।
ਹੂੰ
ਫਿਰ ਅਸੀਂ ਦੁਬਾਰਾ
ਸਵਾ ਨੌ ਵਜੇ ਮੈਂ ਆਇਆ ਵਾਂ।
ਹੂੰ ਇੱਕ ਮਿੰਟ ਸਵਾਲ।
ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ ਜੀ।
ਹੂੰ
ਫਿਰ ਪੁਲਿਸ ਕੰਪਲੇਂਟ ਕਰਾਈ ਅਸੀਂ, ਉਸ ਤੋਂ ਬਾਅਦ ਕਰਾਈ ਤੇ ਇਹ ਫਿਰ ਮੇਰੇ ਬੇਟੇ ਨੇ ਕਰਾਈ ਹੈ ਕੰਪਲੇਂਟ।
ਹੂੰ
ਪੁਲਿਸ ਆਈ ਹੈ, ਅਸੀਂ ਡਾਇਰੈਕਟ ਦੱਸਿਆ ਵੀ ਆਹ ਦੇਖੋ ਕੁੜੀ ਇਹਨਾਂ ਦੇ ਅੰਦਰ ਜਾ ਰਹੀ ਹੈ। ਇਹ ਨਹੀਂ ਆਏ, ਇਹ ਸਾਡੇ ਘਰ ਸਾਡੇ ਉਹ ਲਿਖਦੇ ਰਹੇ ਨੇ ਬਿਆਨ। ਮੈਂ
ਮਤਲਬ ਪੁਲਿਸ ਘਰ ਦੇ ਅੰਦਰ ਐਂਟਰ ਕੀਤੀ ਨਹੀਂ ਇਹਨਾਂ ਨੇ?
ਐਂਟਰੈਂਸ ਕੀਤੀ ਹੈ, ਬਾਹਰ ਨਹੀਂ ਆਈ, ਬਾਹਰ ਨਹੀਂ ਆਈ।
ਕੀਤੀ ਹੈ, ਜਬਾਨ ਨਹੀਂ ਆਈ।
ਇਹ ਦੱਸਿਆ ਸੀ ਪੁਲਿਸ ਵਾਲਿਆਂ ਨੂੰ, ਆਂਦੇ ਦੱਸਿਆ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ।
ਹੂੰ ਹੂੰ ਹੂੰ
ਇਹ ਜ਼ਬਰਦਸਤੀ ਮੈਂ ਲੈ ਕੇ ਆਈ ਹਾਂ ਪੁਲਿਸ ਵਾਲਿਆਂ ਨੂੰ ਇੱਥੇ, ਫਿਰ
ਹੂੰ
ਮਤਲਬ ਇਹਨਾਂ ਦੇ ਘਰ ਆ ਨਹੀਂ ਸੀ ਰਹੇ ਉਸ ਟਾਈਮ ਤੇ ਚੈਕਿੰਗ ਕਰਨ ਲਈ?
ਨਹੀਂ ਆ ਰਹੇ ਸੀਗੇ।
ਅੱਛਾ।
ਕਹਿੰਦੇ ਸਾਨੂੰ ਪਹਿਲਾਂ ਦੇਖ ਲੈਣ ਦਿਓ ਸਾਰਾ ਕੁਝ। ਜਦੋਂ ਅਸੀਂ ਆਪ ਆਪਣੀ ਅੱਖੀ ਦੇਖਿਆ ਆਪਣੀ ਧੀ ਨੂੰ ਅੰਦਰ ਵੜਦੇ ਹੋਏ, ਤੁਸੀਂ ਉਸੇ ਟਾਈਮ ਐਕਸ਼ਨ ਲਓ ਆਂਦੇ ਹੀ ਵੀ ਕੁੜੀ ਜੇ ਅੰਦਰ ਗਈ ਹੈ, ਬਾਹਰ ਕਿਵੇਂ ਨਹੀਂ ਆਈ ਹੈਗੀ।
ਹੂੰ ਹੂੰ
ਤੇ ਅਸੀਂ ਜਾ ਕੇ ਪੁੱਛੀਏ ਉਹ ਬੰਦੇ ਨੂੰ, ਪਰ ਇਹਨਾਂ ਨੇ ਸਾਡੇ ਬਿਆਨ ਉੱਥੇ ਘਰ ਬੈਠ ਕੇ ਬਿਆਨ ਲਿਖਦੇ ਰਹੇ ਨੇ ਸਾਡੇ। ਮੈਂ ਕਿਹਾ ਤੁਸੀਂ ਜਾ ਕੇ ਨਾ, ਮੈਨੂੰ ਸੈਟੀਸਫੈਕਸ਼ਨ ਨਹੀਂ ਹੋ ਰਹੀ, ਮੈਨੂੰ ਚੱਲੋ ਮੇਰੇ ਨਾਲ।
ਮਤਲਬ ਕਹਿਣ ਦਾ ਮਤਲਬ ਕਿ ਦੋ ਤਿੰਨ ਨੇ ਦੋ ਤਿੰਨ ਘੰਟੇ ਕਿਤੇ ਖਰਾਬ ਕੀਤੇ।
ਇਹਨਾਂ ਨੇ ਦੋ ਜਾਣੇ ਪਹਿਲਾਂ ਅੰਦਰ ਗਏ ਨੇ, ਮੈਂ ਉੱਥੇ ਬੈਠੀ ਆ, ਇਹ ਮੇਰੇ ਪਿੱਛੋਂ ਦੋ ਜਣੇ ਅੰਦਰ ਆਏ ਨੇ ਇਹਨਾਂ ਦੇ ਘਰ।
ਹੂੰ
ਜਦੋਂ ਅਸੀਂ ਮੈਂ ਉਹਨਾਂ ਦੂਜੇ ਪੁਲਿਸ ਵਾਲਿਆਂ ਨੂੰ ਲੈ ਕੇ ਆਈ ਆ, ਫਿਰ ਮੈਂ ਬੂਹਾ ਖੜਕਾਇਆ ਤੇ ਦੋ ਅੰਦਰ ਸੀਗੇ ਪਹਿਲੇ ਪੁਲਿਸ ਵਾਲੇ।
ਮਤਲਬ ਦੀਦੀ ਕਹਿਣ ਦਾ ਮਤਲਬ ਦੋ ਤਿੰਨ ਘੰਟੇ ਕਿਤੇ ਖਰਾਬ ਕੀਤੇ ਗਏ ਪ੍ਰਸ਼ਾਸਨ ਵੱਲੋਂ, ਇਹ ਖਰਾਬ ਨਾ ਇਹ ਨਾ ਕਰਦੇ ਤੁਹਾਨੂੰ।
ਹਾਂ ਹਾਂ, ਇਹਨਾਂ ਨੇ ਖਰਾਬ ਕੀਤੇ ਆ, ਖਰਾਬ ਕੀਤੇ ਆ।